ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਆਪਣੀ ਇਕਨੋਮਿਕਸ ਦੀ ਪਹਿਲੀ ਵੀਡੀਓ ਪਾਉਣ ਚੱਲੇ ਹਾਂ। ਤਾਂ ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ ਜੋ ਪੰਜਾਬ ਸਕੂਲ, ਜਿਹੜੇ ਪੰਜਾਬ ਬੋਰਡ ਦੇ ਸਕੂਲ ਨੇ, ਉਹਨਾਂ ਦੇ ਵਿੱਚ ਆਪਣੀ ਇਕਨੋਮਿਕਸ ਦੀ ਜਿਵੇਂ ਕਲਾਸ ਪਲੱਸ ਟੂ ਦੀ ਬੁੱਕ ਹੈ ਸਮਸ਼ਟੀ ਅਰਥ ਸ਼ਾਸਤਰ, ਤਾਂ ਇਹਦੀ ਐਕਸਪਲੇਨੇਸ਼ਨ ਆਪਾਂ ਬਿਲਕੁਲ ਈਜ਼ੀ ਕਰਕੇ ਤੁਹਾਨੂੰ ਸਮਝਾਵਾਂਗੇ ਤੇ ਬਿਲਕੁਲ ਈਜ਼ੀ ਨੋਟਸ ਵੀ ਤੁਹਾਨੂੰ ਦੇਵਾਂਗੇ। ਤਾਂ ਆਜੋ ਜੀ, ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਟੌਪਿਕ ਕਰਨ ਲੱਗੇ ਹਾਂ ਉਹ ਕੀ ਆ? ਟੌਪਿਕ ਦਾ ਨਾਮ ਕੁੱਲ ਪੂਰਤੀ ਦੀ ਧਾਰਨਾ। ਕੁੱਲ ਪੂਰਤੀ ਦੀ ਧਾਰਨਾ ਨੂੰ ਜੇਕਰ ਅਸੀਂ ਸਮਝੀਏ ਤਾਂ ਕੁੱਲ ਪੂਰਤੀ ਕੀ ਹੁੰਦੀ ਆ? ਜਿਵੇਂ ਜਿਹੜੀ ਕੁੱਲ ਪੂਰਤੀ ਹੁੰਦੀ ਹੈ ਨਾ, ਇੱਕ ਲੇਖਾ ਸਾਲ ਦੇ ਵਿੱਚ ਜਿਹੜੇ ਮਤਲਬ ਇੱਕ ਸਾਲ ਦੇ ਅੰਦਰ ਲੋਕ ਕਿੰਨੀ ਮੰਗ ਕਰਦੇ ਨੇ ਕਿਸੇ ਵਸਤੂ ਦੀ, ਤੇ ਮਤਲਬ ਕਿ ਜਿਹੜੇ ਉਤਪਾਦਕ ਹੁੰਦੇ ਨੇ, ਜਿਹੜੇ ਵਸਤੂਆਂ ਨੂੰ ਬਣਾਉਂਦੇ ਨੇ, ਉਹ ਇੱਕ ਲੇਖਾ ਸਾਲ ਦੇ ਵਿੱਚ ਕਿੰਨੇ ਮਤਲਬ ਲੋਕਾਂ ਦੀ ਪੂਰਤੀ ਨੂੰ ਪੂਰਾ ਕਰਦੇ ਨੇ, ਉਹਨੂੰ ਕੁੱਲ ਪੂਰਤੀ ਕਿਹਾ ਜਾਂਦਾ। ਜਿਵੇਂ ਆਪਣੇ ਕੋਲ ਇਹ ਨੋਟਬੁੱਕ ਦੇ ਉੱਤੇ ਵੀ ਲਿਖਿਆ ਹੋਇਆ ਹੈ ਵੀ ਕੁੱਲ ਪੂਰਤੀ ਤੋਂ ਭਾਵ ਅਰਥ ਵਿਵਸਥਾ ਰਾਹੀਂ ਇੱਕ ਲੇਖਾ ਸਾਲ ਵਿੱਚ, ਇੱਕ ਸਾਲ ਦੇ ਵਿੱਚ ਉਹ ਲੋਕਾਂ ਦੀਆਂ ਕਿੰਨੀਆਂ ਮੰਗਾਂ ਪੂਰੀਆਂ ਕਰਦੇ ਨੇ, ਉਸ ਨੂੰ ਕੁੱਲ ਪੂਰਤੀ ਕਿਹਾ ਜਾਂਦਾ। ਜਿਵੇਂ ਫੋਰ ਐਗਜ਼ਾਮਪਲ ਹੈ ਨਾ, ਉਦਾਹਰਨ ਦੇ ਵਜੋਂ ਜੇ ਆਪਾਂ ਦੇਖੀਏ ਤਾਂ ਟਾਟਾ ਕੰਪਨੀ ਦੀ ਦੀਆਂ ਗੱਡੀਆਂ ਨੇ ਜਿਹੜੀਆਂ, ਉਹਨਾਂ ਦੀ ਦੋ ਲੱਖ ਗੱਡੀਆਂ ਦੀ ਮੰਗ ਆ, ਪਰ ਜਿਹੜੀ ਟਾਟਾ ਕੰਪਨੀ ਆ ਉਹਨਾਂ ਨੇ ਇੱਕ ਸਾਲ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਗੱਡੀਆਂ ਨੇ ਜਿਹੜੀਆਂ ਉਹਨਾਂ ਦੀ ਪੂਰਤੀ ਕੀਤੀ। ਤਾਂ ਜਿੰਨੀਆਂ ਕੁੱਲ ਮੰਗ ਦੇ ਵਿੱਚੋਂ ਮਤਲਬ ਕਿ ਜਿਹੜੇ ਉਤਪਾਦਕ ਨੇ ਕੰਪਨੀਆਂ ਦੇ, ਫਾਰਮਾਂ ਦੇ, ਵੀ ਕੁੱਲ ਪੂਰਤੀ ਕਿੰਨੀ ਕਰ ਪਾਉਂਦੇ ਨੇ, ਉਹਨੂੰ ਆਪਾਂ ਕੀ ਕਹਿੰਦੇ ਆ? ਕੁੱਲ ਪੂਰਤੀ। ਠੀਕ ਹੈ, ਕੁੱਲ ਪੂਰਤੀ ਨੂੰ ਆਪਾਂ ਜੇਕਰ ਕੁੱਲ ਪੂਰਤੀ ਦਾ ਫਾਰਮੂਲਾ ਦੇਖੀਏ ਤਾਂ ਕੁੱਲ ਆਪਾਂ ਪੂਰੇ ਜਦੋਂ ਦੇਸ਼ ਲਈ, ਕਿਉਂਕਿ ਆਪਾਂ ਸਮਸ਼ਟੀ ਅਰਥ ਸ਼ਾਸਤਰ ਪੜ੍ਹ ਰਹੇ ਹਾਂ, ਤਾਂ ਕੁੱਲ ਪੂਰਤੀ ਦੇ ਵਿੱਚ ਪੂਰੇ ਦੇਸ਼ ਦੇ ਲਈ ਜਿਹੜੀ ਕੁੱਲ ਪੂਰਤੀ ਹੁੰਦੀ ਆ ਉਹਨੂੰ ਆਪਾਂ ਐਗਰੀਗੇਟ ਸਪਲਾਈ ਬੋਲਦੇ ਹਾਂ। ਤਾਂ ਕੁੱਲ ਪੂਰਤੀ ਦਾ ਜਿਹੜਾ ਆਪਣਾ ਸ਼ਾਰਟ ਫਾਰਮ ਆ ਆਹ ਵਾਲੀ, ਤਾਂ ਕੁੱਲ ਪੂਰਤੀ ਨੂੰ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਏ ਐਸ ਦੇ ਨਾਲ ਦਰਸਾਉਂਦੇ ਹਾਂ। ਇੱਥੇ ਸੀ ਕੀ ਹੈ? ਕੰਜ਼ਿਊਮ, ਕੰਜ਼ਿਊਮ ਮੀਨਸ ਉਪਭੋਗ, ਤੇ ਐਸ ਕੀ ਆ? ਬਚਤ। ਜਿਹੜੀ ਕੁੱਲ ਪੂਰਤੀ ਹੁੰਦੀ ਆ ਉਪਭੋਗ ਪਲੱਸ ਬਚਤ ਦੇ ਬਰਾਬਰ ਹੁੰਦੀ ਆ। ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਸਮਝਾਉਣਾ ਚਾਹੂੰਗੀ ਕਿ ਕੁੱਲ ਪੂਰਤੀ ਕੀ ਆ। ਮੰਨ ਲਓ ਸਾਡੇ ਦੇਸ਼ ਦੇ ਵਿੱਚ ਲੋਕ ਕਿਸੇ ਚੀਜ਼ ਦੀ ਮੰਗ ਕਰ ਰਹੇ ਨੇ, ਫੋਰ ਐਗਜ਼ਾਮਪਲ ਆਪਾਂ ਨੇ ਹੁਣੇ ਗੱਡੀਆਂ ਦੀ ਐਗਜ਼ਾਮਪਲ ਲਈ ਵੀ ਟਾਟਾ ਕੰਪਨੀ ਤੋਂ ਇੱਕ ਸਾਲ ਦੇ ਵਿੱਚ ਦੋ ਲੱਖ ਗੱਡੀਆਂ ਦੀ ਮੰਗ ਹੋਈ, ਪਰ ਜਿਹੜੇ ਟਾਟਾ ਕੰਪਨੀ ਦੇ ਉਤਪਾਦਕ ਨੇ ਉਹਨਾਂ ਨੇ ਗੱਡੀਆਂ ਮਤਲਬ ਕਿ ਇੱਕ ਸਾਲ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਜਾਂ ਦੋ ਲੱਖ ਹੀ ਗੱਡੀਆਂ ਉਹਨਾਂ ਨੇ ਕੀ ਕਰਤੀਆਂ, ਮਤਲਬ ਲੋਕਾਂ ਦੀ ਮੰਗ ਦੇ ਅਨੁਸਾਰ ਲੋਕਾਂ ਨੂੰ ਸਪਲਾਈ ਕਰਤੀਆਂ। ਤਾਂ ਇੱਕ ਲੇਖਾ ਸਾਲ ਦੇ ਵਿੱਚ ਕਿੰਨੀ ਮੰਗ ਦੀ ਪੂਰਤੀ ਉਤਪਾਦਕਾਂ ਵੱਲੋਂ ਕੀਤੀ ਜਾਂਦੀ ਆ? ਲੋਕ ਜਿਹੜੀਆਂ ਮੰਗਾਂ ਕਰਦੇ ਨੇ, ਕਿਸੇ ਵੀ ਵਸਤੂ ਦੀ ਮੰਗ ਹੁੰਦੀ ਹੈ ਆਪਣੇ ਦੇਸ਼ ਦੇ ਵਿੱਚ, ਉਹਦੀ ਪੂਰਤੀ ਕਿੰਨੀ ਕਰ ਪਾਉਂਦੇ ਨੇ ਉਤਪਾਦਕ, ਉਹਨੂੰ ਕਹਿੰਦੇ ਨੇ ਕੁੱਲ ਪੂਰਤੀ। ਕੁੱਲ ਪੂਰਤੀ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਐਗਰੀਗੇਟ ਸਪਲਾਈ ਬੋਲਦੇ ਹਾਂ, ਤਾਂ ਕਰਕੇ ਕੁੱਲ ਪੂਰਤੀ ਨੂੰ ਆਪਾਂ ਏ ਐਸ ਦੇ ਨਾਲ ਵੀ ਡਿਨੋਟ ਕਰਦੇ ਹਾਂ। ਤੇ ਇਹਦੇ ਵਿੱਚ ਸੀ ਕੀ ਆਪਣੇ ਕੋਲ? ਉਪਭੋਗ, ਵੀ ਆਪਾਂ ਕਿੰਨਾ ਪੈਸਾ ਖਰਚ ਕੀਤਾ ਤੇ ਕਿੰਨੀ ਆਪਾਂ ਨੂੰ ਬਚਤ ਹੋਈ, ਇਹ ਸੇਵਿੰਗ ਆ। ਜੇਕਰ ਆਪਾਂ ਨੇ ਕੁੱਲ ਪੂਰਤੀ ਦਾ ਜੇਕਰ ਆਪਾਂ ਨੇ ਕੁੱਲ ਪੂਰਤੀ ਦਾ ਗ੍ਰਾਫ ਬਣਾਉਣਾ ਹੋਵੇ ਤਾਂ ਆਪਾਂ ਇਹ ਵੀ ਲਿਖ ਸਕਦੇ ਹਾਂ ਵੀ ਜਿਹੜੀ ਕੁੱਲ ਪੂਰਤੀ ਹੁੰਦੀ ਆ, ਆਪਣੀ ਐਗਰੀਗੇਟ ਸਪਲਾਈ ਆ, ਉਹ ਕਿਹਦੇ ਬਰਾਬਰ ਹੁੰਦੀ ਆ ਬੱਚੇ? ਵਾਈ ਦੇ। ਇੱਥੇ ਆ ਕੀ ਆਪਣੀ ਕੁੱਲ ਪੂਰਤੀ ਤੇ ਆਹ ਵਾਲੀ ਚੀਜ਼ ਕੀ ਆ? ਆਪਣੀ ਆਮਦਨ। ਇਹ ਕੀ ਹੈ ਜੀ? ਆਮਦਨ, ਠੀਕ ਹੈ। ਹੁਣ ਇਹਦਾ ਜਿਵੇਂ ਇੱਧਰ ਆਪਾਂ ਕੁੱਲ ਪੂਰਤੀ ਦਾ ਪੁਆਇੰਟ ਲਵਾਂਗੇ, ਇੱਧਰਲੀ ਸਾਈਡ ਆਪਾਂ ਆਮਦਨ ਦਾ ਲਵਾਂਗੇ। ਤਾਂ ਜਿਉਂ-ਜਿਉਂ ਆਪਣੀ ਆਮਦਨ ਵੱਧਦੀ ਜਾਵੇਗੀ, ਤਿਉਂ-ਤਿਉਂ ਆਪਾਂ ਪੂਰਤੀ ਜ਼ਿਆਦਾ ਕਰਦੇ ਜਾਵਾਂਗੇ ਲੋਕਾਂ ਦੀਆਂ ਮੰਗਾਂ ਦੀ। ਜਿਵੇਂ ਆਪਾਂ ਨੇ ਇੱਥੇ ਇੱਕ ਐਗਜ਼ਾਮਪਲ ਵੀ ਲਈ ਆ, ਇਹਦੇ ਨਾਲ ਹੀ ਆਪਾਂ ਨੂੰ ਬੁੱਕ ਦੇ ਵਿੱਚ ਵੀ ਇੱਕ ਟੌਪਿਕ ਆ, ਜਿਸ ਤਰ੍ਹਾਂ ਇਹਦੇ ਵਿੱਚ ਆਪਣਾ ਇਹ ਸਮਸ਼ਟੀ ਅਰਥ ਵਿਵਸਥਾ ਬੁੱਕ ਨੰਬਰ ਦੋ ਦਾ ਅੱਠਵੇਂ ਚੈਪਟਰ ਦੇ ਵਿੱਚੋਂ ਜਿਹੜਾ ਇਹ ਕੁਐਸਚਨ ਆਪਣਾ, ਜਿਸ ਤਰ੍ਹਾਂ ਆਪਾਂ ਸਾਰੇ ਬੱਚਿਆਂ ਨੂੰ ਪਤਾ, ਜਿਵੇਂ ਕੁੱਲ ਪੂਰਤੀ ਵਾਲਾ ਤੁਹਾਨੂੰ ਥੋੜ੍ਹਾ ਦੱਸਿਆ ਵੀ ਕੁੱਲ ਪੂਰਤੀ ਦੀ ਡੈਫੀਨੇਸ਼ਨ ਕੀ ਆ, ਤੇ ਨਾਲ ਦੀ ਨਾਲ ਹੀ ਇੱਕ ਟੌਪਿਕ ਆਪਣਾ ਕਵਰ ਹੁੰਦਾ, ਕੁੱਲ ਪੂਰਤੀ ਦੀ ਸੂਚੀ ਅਤੇ ਵਕਰ। ਕੁੱਲ ਪੂਰਤੀ ਦੀ ਸੂਚੀ ਅਤੇ ਵਕਰ, ਇਹਨੂੰ ਆਪਾਂ ਪੜ੍ਹਦੇ ਹਾਂ ਜੀ। ਜਿਵੇਂ ਹਨਾ, ਆ ਤਾਂ ਫਿਰ ਉਹੀ ਡੈਫੀਨੇਸ਼ਨ ਆ ਗਈ ਵੀ ਕੁੱਲ ਪੂਰਤੀ ਨੂੰ ਆਪਾਂ ਕਾਹਦੇ ਨਾਲ ਡਿਨੋਟ ਕਰਦੇ ਹਾਂ, ਕਾਹਦੇ ਨਾਲ ਦਰਸਾਉਂਦੇ ਹਾਂ? ਐਗਰੀਗੇਟ ਸਪਲਾਈ ਏ ਐਸ ਦੇ ਨਾਲ। ਇੱਕ ਸਾਲ ਦੇ ਅੰਦਰ ਪੂਰੇ ਦੇਸ਼ ਵਿੱਚ ਕਿੰਨੀ ਸਪਲਾਈ ਹੋ ਰਹੀ ਹੈ ਹਨਾ ਪ੍ਰੋਡਿਊਸਰਾਂ ਦੁਆਰਾ, ਉਹਨੂੰ ਆਪਾਂ ਕੁੱਲ ਪੂਰਤੀ ਕਹਿੰਦੇ ਆ। ਕੁੱਲ ਪੂਰਤੀ ਕਿਹਦੇ ਬਰਾਬਰ ਹੁੰਦੀ ਹੈ? ਏ ਐਸ ਬਰਾਬਰ ਵਾਈ। ਏ ਐਸ ਇੱਥੇ ਆਪਣੇ ਕੋਲ ਕੀ ਆ? ਕੁੱਲ ਪੂਰਤੀ, ਤੇ ਵਾਈ ਕੀ ਆ? ਆਮਦਨ। ਹੁਣ ਜਿੰਨੀ ਜ਼ਿਆਦਾ ਕਿਸੇ ਵਿਅਕਤੀ ਦੀ ਆਮਦਨ ਹੋਊਗੀ, ਉਨਾ ਹੀ ਜ਼ਿਆਦਾ ਉਹ ਕੱਚਾ ਮਾਲ ਖਰੀਦੇਗਾ। ਕੱਚਾ ਮਾਲ ਖਰੀਦ ਕੇ ਉਹ ਨਵੀਆਂ ਵਸਤੂਆਂ ਬਣਾਏਗਾ, ਨਵੀਆਂ ਵਸਤੂਆਂ ਦੀ ਪ੍ਰੋਡਕਸ਼ਨ ਕਰੇਗਾ ਤੇ ਉਨੀ ਹੀ ਜ਼ਿਆਦਾ ਸਪਲਾਈ ਕਰੇਗਾ। ਤਾਂ ਜਿਹੜਾ ਆਪਾਂ ਨੇ ਬੱਚੇ ਇਹ ਵਾਲਾ ਪੁਆਇੰਟ ਲਿਖਿਆ, ਇਹ ਤੋਂ ਆਪਾਂ ਆਪਣੇ ਪੇਪਰ ਦੇ ਵਿੱਚ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਲਗਭਗ ਪਤਾ ਹੀ ਆ ਕਿ ਆਪਾਂ ਨੂੰ ਇਕਨੋਮਿਕਸ ਦੀ ਜੋ ਲੈਂਗੁਏਜ ਹੁੰਦੀ ਆ ਥੋੜ੍ਹੀ ਟਫ ਲੱਗਦੀ ਆ, ਤਾਂ ਦੇਖੋ ਇਸ ਪੁਆਇੰਟ ਤੋਂ ਹੀ ਆਪਾਂ ਤਿੰਨ ਚਾਰ ਲਾਈਨਸ ਫਾਰਮ ਕਰ ਸਕਦੇ ਹਾਂ। ਥੋੜ੍ਹਾ ਸਮਾਰਟ ਵਰਕ ਵੀ ਕਰਨਾ। ਕੁੱਲ ਪੂਰਤੀ ਕਿਹਦੇ ਬਰਾਬਰ ਹੁੰਦੀ ਹੈ ਬੱਚੇ? ਆਮਦਨ ਦੀ। ਜੇਕਰ ਜਿੰਨੀ, ਜਿਵੇਂ ਮੰਨ ਲਓ ਮੇਰੀ ਆਮਦਨ ਬਹੁਤ ਜ਼ਿਆਦਾ ਆ, ਮੇਰੇ ਕੋਲ ਜ਼ਿਆਦਾ ਪੈਸਾ, ਮੇਰੀ ਆਮਦਨ ਜ਼ਿਆਦਾ ਆ, ਤਾਂ ਜੇ ਮੇਰੀ ਆਮਦਨ ਜ਼ਿਆਦਾ ਆ, ਪੈਸਾ ਜ਼ਿਆਦਾ, ਤਾਂ ਮੈਂ ਆਪਣੀ ਕੰਪਨੀ ਦੇ ਵਿੱਚ ਕੀ ਕਰੂੰਗਾ? ਜਿਸ ਜੋ ਵੀ ਵਸਤੂ ਬਣਾਉਣੀ ਆ, ਉਹ ਵਸਤੂ ਬਣਾਉਣ ਦੇ ਲਈ ਜੋ ਉਹਦਾ ਕੱਚਾ ਮਾਲ ਆਉਂਦਾ, ਰੋ ਮਟੀਰੀਅਲ, ਮੈਂ ਉਹ ਵਾਲਾ ਕੱਚਾ ਮਾਲ ਵੱਧ ਤੋਂ ਵੱਧ ਖਰੀਦੂੰਗੀ ਜੇ ਮੇਰੀ ਆਮਦਨ ਜ਼ਿਆਦਾ ਆ। ਫਿਰ ਜੇ ਮੇਰੀ ਆਮਦਨ ਜ਼ਿਆਦਾ ਆ, ਕੱਚਾ ਮਾਲ ਵੀ ਮੇਰੇ ਕੋਲ ਜ਼ਿਆਦਾ ਆ, ਤਾਂ ਮੈਂ ਉਹਦੀਆਂ ਵਸਤੂਆਂ ਵੀ ਜ਼ਿਆਦਾ ਬਣਾਉਂਗੀ। ਜੇ ਪੁੱਤ ਵਸਤੂਆਂ ਜ਼ਿਆਦਾ ਬਣਨਗੀਆਂ ਤਾਂ ਆਪਾਂ ਲੋਕਾਂ ਦੀਆਂ ਮੰਗਾਂ ਨੂੰ ਵੀ ਜ਼ਿਆਦਾ ਪੂਰਾ ਕਰ ਸਕਦੇ ਹਾਂ। ਤਾਂ ਇਹ ਹੀ ਆਪਾਂ ਨੂੰ ਕਹਿੰਦੇ ਨੇ ਵੀ ਜਿਹੜੀ ਕੁੱਲ ਪੂਰਤੀ ਆ, ਉਹ ਆਪਣੀ ਕਿਹਦੇ ਬਰਾਬਰ ਆ? ਵਾਈ ਦੇ ਬਰਾਬਰ ਆ। ਹੁਣ ਕੁੱਲ ਪੂਰਤੀ ਦੇ ਘਟਕ, ਮਤਲਬ ਕੁੱਲ ਪੂਰਤੀ ਦੇ ਫਾਰਮੂਲੇ ਦੇ ਵਿੱਚ ਜਿਹੜੇ ਜਿਹੜੇ ਪੁਆਇੰਟ ਆਪਣੇ ਯੂਜ਼ ਹੁੰਦੇ ਨੇ, ਉਹ ਕਿਹੜੇ ਕਿਹੜੇ ਨੇ? ਇੱਕ ਆਪਣੇ ਕੋਲ ਸੀ ਆ, ਸੀ ਮੀਨਸ ਕੰਜ਼ਿਊਮ, ਮਤਲਬ ਕਿ ਉਪਭੋਗ, ਐਸ ਕੀ ਆਪਣੀ ਬਚਤ, ਠੀਕ ਹੈ ਜੀ। ਇਹਦੇ ਵਿੱਚ ਕੁੱਲ ਪੂਰਤੀ ਦੇ ਵਿੱਚ ਪੁੱਤ ਆਪਣੀ ਆਮਦਨ ਜ਼ੀਰੋ ਹੋ ਸਕਦੀ ਆ, ਪਰ ਆਪਣਾ ਉਪਭੋਗ ਕਦੇ ਵੀ ਜ਼ੀਰੋ ਨਹੀਂ ਹੋ ਸਕਦਾ। ਇੱਥੇ ਆਪਾਂ ਐਗਜ਼ਾਮਪਲ ਲਿਖ ਸਕਦੇ ਹਾਂ ਇਸ ਆਹ ਦੋ ਪੁਆਇੰਟਸ ਦੇ। ਕੀ ਲਿਖ ਸਕਦੇ ਹਾਂ? ਜਿਵੇਂ ਕਰੋਨਾ ਕਾਲ, ਇੱਥੇ ਆਪਾਂ ਛੋਟੀ ਜਿਹੀ ਐਗਜ਼ਾਮਪਲ ਬਣਾ ਸਕਦੇ ਹਾਂ ਇਹਦੀ ਵੀ। ਜਿਵੇਂ ਕਰੋਨਾ ਕਾਲ ਦੇ ਸਮੇਂ ਆਪਣੀ ਆਮਦਨ ਸਭ ਦੀ ਜ਼ੀਰੋ ਹੋ ਗਈ ਸੀ, ਸਾਰਿਆਂ ਦੇ ਕੰਮ ਠੱਪ ਹੋ ਗਏ ਸੀ, ਰੁਕ ਗਏ ਸੀ, ਤਾਂ ਆਮਦਨ ਆਪਣੀ ਕੀ ਹੋ ਗਈ ਸੀ? ਜ਼ੀਰੋ। ਪਰ ਪੁੱਤ ਜਿਹੜੀ ਆਪਣੀ ਕੰਜ਼ਿਊਮ ਸੀ, ਬੇਸ਼ੱਕ ਆਪਣੀ ਆਮਦਨ ਜ਼ੀਰੋ ਹੋ ਗਈ ਸੀ, ਪਰ ਅਸੀਂ ਉਪਭੋਗ, ਅਸੀਂ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ, ਖਾਣ ਪੀਣ ਦੇ ਲਈ, ਰਾਸ਼ਨ, ਜੋ ਵੀ ਆਪਣੀਆਂ ਜ਼ਰੂਰਤਾਂ ਸੀ, ਉਹਨਾਂ ਨੂੰ ਪੂਰਾ ਕਰਨ ਦੇ ਲਈ ਕੁਛ ਨਾ ਕੁਛ ਉਪਭੋਗ ਕਰਦੇ ਰਹੇ ਹਾਂ, ਖਰਚੇ ਕਰਦੇ ਰਹੇ ਹਾਂ। ਤਾਂ ਇਹ ਲਾਈਨ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਹੁਣ ਜਿਸ ਤਰ੍ਹਾਂ ਆਪਾਂ ਨੇ ਆਹ ਵਾਲਾ ਫਾਰਮੂਲਾ ਲਿਖਿਆ, ਜਿਸ ਤਰ੍ਹਾਂ ਆਪਾਂ ਨੇ ਆਹ ਵਾਲਾ ਫਾਰਮੂਲਾ ਲਿਖਿਆ ਵੀ ਜਿਹੜੀ ਏ ਐਸ ਹੁੰਦੀ ਆ, ਆਪਣੀ ਕੁੱਲ ਪੂਰਤੀ ਹੁੰਦੀ ਆ, ਉਹ ਕਿਹਦੇ ਬਰਾਬਰ ਹੁੰਦੀ ਆ? ਵਾਈ ਦੇ ਆਮਦਨ ਦੇ ਬਰਾਬਰ ਹੁੰਦੀ ਆ। ਹੁਣ ਇਹਨੂੰ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਐਕਸਪਲੇਨ ਕਰਕੇ ਵੀ ਦਿਖਾ ਸਕਦੇ ਹਾਂ। ਜਿਵੇਂ ਹਨਾ, ਜਿਵੇਂ ਆਪਣੇ ਕੋਲ ਕੀ ਹੈਗਾ? ਵਾਈ ਆਮਦਨ ਆ, ਉਪਭੋਗ ਕੀ ਆ ਆਪਣੇ ਕੋਲ? ਸੀ, ਤੇ ਬਚਤ ਕੀ ਆ ਆਪਣੇ ਕੋਲ? ਸੇਵਿੰਗ, ਤੇ ਕੁੱਲ ਪੂਰਤੀ ਏ ਐਸ ਐਗਰੀਗੇਟ। ਹੁਣ ਮੰਨ ਲਓ ਪਹਿਲਾਂ ਮੇਰੀ ਆਮਦਨ ਕਿੰਨੀ ਸੀ? ਬਿਲਕੁਲ ਜ਼ੀਰੋ ਸੀ, ਕੋਈ ਆਮਦਨ ਨਹੀਂ ਸੀ। ਫਿਰ ਮੇਰੀ ਆਮਦਨ ਕਿੰਨੀ ਹੋਈ? ਸੌ, ਫਿਰ ਦੋ ਸੌ, ਫਿਰ ਤਿੰਨ ਸੌ, ਫਿਰ ਚਾਰ ਸੌ, ਫਿਰ ਪੰਜ ਸੌ। ਜਦੋਂ ਮੇਰੀ ਆਮਦਨ ਜ਼ੀਰੋ ਸੀਗੀ ਤਾਂ ਉਸ ਸਮੇਂ ਮੈਂ ਚਾਲੀ ਰੁਪਏ ਉਪਭੋਗ ਕਰਦੀ ਹਾਂ ਮੰਨ ਲਓ। ਜਦੋਂ ਮੇਰੀ ਆਮਦਨ ਸੌ ਹੋ ਗਈ ਤਾਂ ਮੈਂ ਇੱਕ ਸੌ ਵੀਹ ਰੁਪਏ ਖਰਚਣੇ ਸ਼ੁਰੂ ਕਰਤੇ। ਜਦੋਂ ਮੇਰੀ ਆਮਦਨ ਦੋ ਸੌ ਹੋ ਗਈ ਤਾਂ ਮੈਂ ਦੋ ਸੌ ਰੁਪਇਆ ਹੀ ਖਰਚਤਾ। ਜਦੋਂ ਤਿੰਨ ਸੌ ਹੋ ਗਈ ਤਾਂ ਦੋ ਸੌ ਅੱਸੀ, ਜਦੋਂ ਚਾਰ ਸੌ ਹੋ ਗਈ ਤਾਂ ਤਿੰਨ ਸੌ ਸੱਠ, ਜਦੋਂ ਆਪਣੀ ਪੰਜ ਸੌ ਹੋ ਗਈ ਤਾਂ ਚਾਰ ਸੌ ਚਾਲੀ। ਹੁਣ ਜੇ ਆਪਾਂ ਦੇਖੀਏ ਤਾਂ ਕੀ ਕਹਿੰਦੇ ਹੁੰਦੇ ਨੇ, ਦੇਖੋ ਇੱਥੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ? ਇੱਥੇ ਮੇਰੀ ਆਮਦਨ ਜ਼ੀਰੋ ਸੀ, ਪਰ ਮੈਂ ਉਪਭੋਗ ਕਿੰਨੇ ਕਰਤੇ? ਚਾਲੀ ਰੁਪਏ। ਤਾਂ ਮੇਰੀ ਬਚਤ ਤਾਂ ਕੁਛ ਨਹੀਂ ਹੋਈ, ਸਗੋਂ ਦੀ ਮੇਰੇ ਪੱਲਿਓਂ ਗਏ, ਸੇਵਿੰਗ ਤਾਂ ਕੋਈ ਨਹੀਂ ਹੋਈ, ਤਾਂ ਮਾਈਨਸ ਉਪਭੋਗ ਹੋਇਆ ਚਾਲੀ ਰੁਪਏ। ਫਿਰ ਇੱਥੇ ਵੀ ਪੁੱਤ ਮੈਂ ਆਪਣੀ ਆਮਦਨ ਤੋਂ ਵੱਧ ਕੇ ਪੈਸੇ ਚਲਾਏ ਨੇ, ਤਾਂ ਇਹ ਵੀ ਕੀ ਹੋਊਗਾ? ਮਾਈਨਸ ਦੇ ਵਿੱਚ।
ਤੇ ਜਦੋਂ ਆਪਣੇ ਕੋਲ ਸਾਰੀ ਦੀ ਸਾਰੀ ਆਮਦਨ ਚਲਾਤੀ ਤਾਂ ਜ਼ੀਰੋ। ਜਦੋਂ ਮੈਂ ਤਿੰਨ ਸੌ ਰੁਪਏ ਦੇ ਵਿੱਚੋਂ ਦੋ ਸੌ ਅੱਸੀ ਰੁਪਏ ਚਲਾ ਦਿੱਤੇ ਤਾਂ ਮੇਰੇ ਕੋਲ ਬਾਕੀ ਕਿੰਨੀ ਰਹਿ ਗਈ? ਵੀਹ ਰੁਪਏ ਸੇਵਿੰਗ ਆ ਗਈ। ਇਸੇ ਤਰ੍ਹਾਂ ਹੀ ਇੱਥੇ ਬੱਚੇ ਮੇਰੀ ਚਾਲੀ ਸੇਵਿੰਗ ਹੋ ਗਈ, ਇੱਥੇ ਸੱਠ। ਹੁਣ ਜਿੰਨੀ ਸੇਵਿੰਗ ਆਪਣੀ ਨੈਗੇਟਿਵ ਚ ਆਊਗੀ, ਉਹਨੂੰ ਆਪਾਂ ਕੀ ਬੋਲਾਂਗੇ? ਨੈਗੇਟਿਵ ਸੇਵਿੰਗ। ਤੇ ਜਿੰਨੀ ਆਪਣੀ ਪੋਜ਼ੀਟਿਵ ਚ ਆਊਗੀ, ਉਹਨੂੰ ਆਪਾਂ ਕੀ ਬੋਲਾਂਗੇ? Positive saving. ਹੁਣ ਦੇਖੋ ਧਿਆਨ ਨਾਲ, ਜੇਕਰ ਆਪਾਂ ਨੂੰ ਦੇਖੀਏ ਚਾਲੀ ਚੋਂ ਚਾਲੀ ਨੂੰ ਮਾਈਨਸ ਕਰੀਏ, ਕਿੰਨਾ ਆ ਗਿਆ ਜੀ? ਜ਼ੀਰੋ। ਇੱਕ ਸੌ ਵੀਹ ਦੇ ਵਿੱਚੋਂ ਵੀਹ ਨੂੰ ਮਾਈਨ, ਹਾਂਜੀ ਸੌਰੀ, ਜਿਵੇਂ ਸੌ ਆਪਾਂ ਕੀ ਕਰ ਰਹੇ ਸੀਗੇ? ਹਾਂ, ਆਪਾਂ ਕੀ ਐਡ ਕਰ ਰਹੇ ਹਾਂ? C plus S add ਕਰ ਰਹੇ ਹਾਂ। ਤਾਂ ਆਪਣੇ ਕੋਲ C ਕਿੰਨੀ ਹੈਗੀ? C ਆਪਣੇ ਕੋਲ ਇੱਕ ਸੌ ਵੀਹ ਆ, ਠੀਕ ਹੈ ਜੀ, ਤੇ ਮਾਈਨਸ ਆਪਣੇ ਕੋਲ ਬਚਤ ਕਿੰਨੀ ਆ? ਵੀਹ। ਤਾਂ ਇੱਕ ਸੌ ਵੀਹ ਦੇ ਵਿੱਚੋਂ ਜਦੋਂ ਆਪਾਂ ਮਾਈਨਸ ਵੀਹ ਨੂੰ ਕੀ ਕਰਾਂਗੇ ਜੀ? ਘਟਾਵਾਂਗੇ, ਤਾਂ ਆਪਣੇ ਕੋਲ ਕਿੰਨਾ ਆਜੂ? ਸੌ। ਤਾਂ ਜਦੋਂ ਆਪਾਂ ਕੰਜ਼ਿਊਮ ਤੇ ਸੇਵਿੰਗ ਨੂੰ, ਮਤਲਬ ਉਪਭੋਗ ਤੇ ਬਚਤ ਨੂੰ ਐਡ ਕਰਦੇ ਜਾਵਾਂਗੇ ਇਹਨਾਂ ਦੋਨਾਂ ਨੂੰ, ਤਾਂ ਜਿਹੜੀ ਆਪਣੀ ਕੁੱਲ ਪੂਰਤੀ ਆ ਉਹ ਕਿਹਦੇ ਬਰਾਬਰ ਆਉਂਦੀ ਜਾਊਗੀ ਜੀ? ਆਮਦਨ ਦੇ। ਤਾਂ ਇਹ ਆਪਣਾ ਕੁੱਲ ਪੂਰਤੀ ਦਾ ਜੋ ਸੀਗਾ ਪੂਰਾ ਟੌਪਿਕ ਸੀਗਾ। ਤੇ ਉਸ ਤੋਂ ਅੱਗੇ ਜਿਹੜਾ ਆਪਣਾ ਟੌਪਿਕ ਆਉਂਦਾ ਗਾ, ਉਹ ਵੀ ਵੈਰੀ ਇੰਪੋਰਟੈਂਟ ਆ, ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਆ ਜੀ ਇਹ। ਇਹਨੂੰ ਸਟਾਰ ਮਾਰਕ ਕਰ ਲਓ ਸਾਰੇ ਬੱਚੇ। ਤਾਂ ਉਪਭੋਗ ਪ੍ਰਵਿਰਤੀ ਕੀ ਹੁੰਦੀ ਆ? ਤਾਂ ਸਭ ਤੋਂ ਪਹਿਲਾਂ ਆਪਾਂ ਪ੍ਰਵਿਰਤੀ ਦੀ ਗੱਲ ਕਰਦੇ ਹਾਂ ਵੀ ਇੱਥੇ ਪ੍ਰਵਿਰਤੀ ਕੀ ਆ। ਉਪਭੋਗ ਤਾਂ ਹੈਗਾ ਆਪਣਾ ਖਰਚ ਕਰਨਾ, ਹੈ ਨਾ? ਹੁਣ ਪ੍ਰਵਿਰਤੀ ਦਾ ਮਤਲਬ ਇੱਥੇ ਕੀ ਆ ਬੱਚੇ? ਪ੍ਰਵਿਰਤੀ ਹੁੰਦੀ ਹੈ ਕਿਸੇ ਬੰਦੇ ਦਾ ਵਿਵਹਾਰ, ਕਿਸੇ ਬੰਦੇ ਦੀ ਆਦਤ। ਜਿਵੇਂ ਹੁਣ ਮੈਂ ਕਹਾਂ ਕਿ ਉਸ ਬੰਦੇ ਦੀ ਪ੍ਰਵਿਰਤੀ ਆ ਜਿਹੜੀ, ਉਹ ਕੁਛ ਖਾਸ ਵਧੀਆ ਨਹੀਂ ਹੈਗੀ, ਮਤਲਬ ਕਿ ਜਿਵੇਂ ਹੁਣ ਮੈਂ ਬਹੁਤ ਜ਼ਿਆਦਾ ਖਰਚ ਕਰਦੀ ਹਾਂ ਤਾਂ ਮੇਰੀ ਉਪਭੋਗ ਪ੍ਰਵਿਰਤੀ ਜ਼ਿਆਦਾ ਆ, ਖਰਚ ਕਰਨ ਦੇ ਵਿੱਚ ਮੇਰੀ ਪ੍ਰਵਿਰਤੀ ਜ਼ਿਆਦਾ ਆ। ਹੁਣ ਕੋਈ ਬੰਦਾ ਇਹੋ ਜਿਹਾ ਹੁੰਦਾ ਕਿ ਜਿਹੜਾ ਖਰਚ ਨਹੀਂ ਕਰਨਾ ਪਸੰਦ ਕਰਦਾ, ਤਾਂ ਉਹਦੀ ਉਪਭੋਗ ਪ੍ਰਵਿਰਤੀ ਘੱਟ ਆ। ਤਾਂ ਉਪਭੋਗ ਪ੍ਰਵਿਰਤੀ, ਜਿਹੜੇ ਪ੍ਰੋਫੈਸਰ ਕੇਨਜ਼ ਸੀਗੇ, ਉਹ ਕਹਿੰਦੇ ਵੀ ਜਿਹੜੀ ਉਪਭੋਗ ਪ੍ਰਵਿਰਤੀ ਆ, ਇਹ ਇੱਕ ਮਨੋਵਿਗਿਆਨਿਕ ਨਿਯਮ ਆ। ਹੁਣ ਆਪਾਂ ਇਹਨੂੰ ਧਿਆਨ ਨਾਲ ਸੋਚਦੇ ਹਾਂ। ਸਭ ਤੋਂ ਪਹਿਲਾਂ ਤਾਂ ਪ੍ਰਵਿਰਤੀ ਦਾ ਮਤਲਬ ਸਮਝ ਲਓ। ਉਪਭੋਗ ਦਾ ਮਤਲਬ ਹੁੰਦਾ ਖਰਚ ਕਰਨਾ, ਹੈ ਨਾ, ਖਰਚ। ਤੇ ਉਸ ਤੋਂ ਬਾਅਦ ਪ੍ਰਵਿਰਤੀ ਦਾ ਮਤਲਬ ਆ ਖਰਚ ਕਰਨ ਦੀ ਆਦਤ। ਜਿਹੜਾ ਬੰਦਾ ਜ਼ਿਆਦਾ ਖਰਚ ਕਰਦਾ, ਉਹਦੀ ਉਪਭੋਗ ਪ੍ਰਵਿਰਤੀ ਜ਼ਿਆਦਾ ਆ, ਤੇ ਜਿਹੜਾ ਬੰਦਾ ਘੱਟ ਖਰਚ ਕਰਦਾ, ਉਹਦੀ ਉਪਭੋਗ ਪ੍ਰਵਿਰਤੀ ਘੱਟ ਆ। ਤਾਂ ਜਿਹੜੇ ਆਪਣੇ ਪ੍ਰੋਫੈਸਰ ਕੇਨਜ਼ ਨੇ, ਉਹਨਾਂ ਦੇ ਅਨੁਸਾਰ ਜਿਹੜਾ ਆਪਣਾ ਉਪਭੋਗ ਪ੍ਰਵਿਰਤੀ ਦਾ ਕਨਸੈਪਟ ਆ, ਇਹ ਇੱਕ ਮਨੋਵਿਗਿਆਨਿਕ ਨਿਯਮ ਆ। ਮਨੋਵਿਗਿਆਨਿਕ ਦਾ ਮਤਲਬ ਇਹਦੇ ਵਿੱਚ ਕੋਈ ਕਨਸੈਪਚੁਅਲ ਜਾਂ ਕੁਝ ਮੈਥਮੈਟੀਕਲੀ ਨਹੀਂ ਆਉਂਦਾ ਇਹਦੇ ਵਿੱਚ, ਬਸ ਮਨੋਵਿਗਿਆਨਿਕ ਮਤਲਬ ਆਪਣੇ ਮਨ ਦੀ ਉਹ ਖੇਡ ਆ ਵੀ ਕਿਸੇ ਬੰਦੇ ਦੀ ਹੈਬਿਟ ਆ ਜਿਹੜੀ ਉਹ ਉਪਭੋਗ ਪ੍ਰਵਿਰਤੀ ਦੀ ਅਲੱਗ ਤਰ੍ਹਾਂ ਦੀ ਹੁੰਦੀ ਹੈ, ਕਿਸੇ ਦੀ ਅਲੱਗ ਤਰ੍ਹਾਂ ਦੀ। ਤਾਂ ਇਹ ਆਮਦਨ ਅਤੇ ਉਪਭੋਗ ਦੇ ਸਿੱਧੇ ਸੰਬੰਧ ਬਾਰੇ ਦੱਸਦਾ ਵੀ ਕਿਸੇ ਵਿਅਕਤੀ ਦੀ ਕਿੰਨੀ ਆਮਦਨ ਆ ਤੇ ਉਹ ਕਿੰਨਾ ਉਪਭੋਗ ਕਰਦਾ। ਜਿਵੇਂ ਮੰਨ ਲਓ, ਹੈ ਨਾ, ਮੇਰੀ ਆਮਦਨ ਸੀਗੀ ਇੱਕ ਮਹੀਨੇ ਦੀ ਸੱਠ ਹਜ਼ਾਰ ਰੁਪਇਆ, ਤਾਂ ਮੈਂ ਸੱਠ ਹਜ਼ਾਰ ਰੁਪਇਆ ਕਮਾਉਂਦੀ ਹਾਂ ਅਤੇ ਸੱਠ ਹਜ਼ਾਰ ਰੁਪਇਆ ਹੀ ਖਰਚ ਦਿੰਦੀ ਹਾਂ, ਤਾਂ ਮੇਰੀ ਉਪਭੋਗ ਪ੍ਰਵਿਰਤੀ ਆ ਸਾਰੀ ਆਮਦਨ ਖਰਚ ਦੇਣਾ। ਹੁਣ ਇੱਕ ਵਿਅਕਤੀ ਹੋਰ ਆ ਜਿਹੜਾ ਕਿ ਉਹ ਵੀ ਸੱਠ ਹਜ਼ਾਰ ਕਮਾਉਂਦਾ, ਉਹ ਆਪਣੀ ਆਮਦਨ ਦੇ ਵਿੱਚੋਂ ਵੀਹ ਪਰਸੈਂਟ ਹਿੱਸਾ ਜਿਹੜਾ ਉਹ ਬਚਾ ਕੇ ਰੱਖਦਾ, ਬਾਕੀ ਸਾਰੀ ਖਰਚ ਦਿੰਦਾ, ਤਾਂ ਉਸਦੀ ਉਪਭੋਗ ਪ੍ਰਵਿਰਤੀ ਅਲੱਗ ਤਰ੍ਹਾਂ ਦੀ ਆ। ਤਾਂ ਹਰ ਇੱਕ ਬੰਦਾ ਆਪਣੇ ਮਨ ਦੇ ਹਿਸਾਬ ਦੇ ਨਾਲ ਚੱਲਦਾ, ਇਹ ਇੱਕ ਮਨੋਵਿਗਿਆਨਿਕ ਨਿਯਮ ਆ। ਜਿਵੇਂ ਜਿਵੇਂ ਸਾਡੀ ਆਮਦਨ ਵੱਧਦੀ ਜਾਂਦੀ ਆ, ਉਵੇਂ ਉਵੇਂ ਅਸੀਂ ਆਪਣੇ ਉਪਭੋਗ ਵੀ ਵਧਾਉਂਦੇ ਜਾਂਦੇ ਹਾਂ। ਦੇਖੋ ਬੱਚੇ, ਥੋੜ੍ਹਾ ਜਿਹਾ ਉਲਝਣਾ ਨਹੀਂ, ਬਿਲਕੁਲ ਈਜ਼ੀ ਆ। ਜਿਵੇਂ ਜਿਵੇਂ ਸਾਡੀ ਆਮਦਨ ਵੱਧਦੀ ਜਾਵੇਗੀ, ਅਗਰ ਮੇਰੀ ਖਰਚ ਅੱਜ ਆਮਦਨ ਘੱਟ ਹੈ ਤਾਂ ਅੱਜ ਮੈਂ ਖਰਚੇ ਘੱਟ ਕਰੂੰਗੀ, ਪਰ ਜਿਵੇਂ ਮੇਰੀ ਆਮਦਨ ਜ਼ਿਆਦਾ ਹੋਊਗੀ ਤਾਂ ਮੇਰੇ ਖਰਚੇ, ਮੇਰੇ ਉਪਭੋਗ ਵੀ ਕੀ ਹੋ ਜਾਣਗੇ? ਵੱਧਦੇ ਚਲੇ ਜਾਣਗੇ। ਤਾਂ ਕਰਕੇ ਆਪਣੀ ਆਮਦਨ ਅਤੇ ਉਪਭੋਗ ਦੇ ਸਿ- ਸਿੱਧੇ ਸੰਬੰਧ ਨੂੰ ਕੌਣ ਦਰਸਾਉਂਦਾ? ਆਪਣਾ ਉਪਭੋਗ ਪ੍ਰਵਿਰਤੀ। ਹੁਣ ਕੀ ਤੁਸੀਂ ਆਮਦਨ ਦਾ ਕਿੰਨਾ ਹਿੱਸਾ ਉਪਭੋਗ ਕਰਨ ਲਈ ਤਿਆਰ ਹੋ, ਕਿੰਨਾ ਉਪਭੋਗਤਾ 'ਤੇ ਨਿਰਭਰ ਕਰਦੇ ਹੋ, ਕਿੰਨੀ ਸੇਵਿੰਗ ਕਰਨਾ ਚਾਹੁੰਦੇ ਹੋ, ਉਹ ਸਭ ਕੁਝ ਤੁਹਾਡੇ ਆਪਣੇ ਆਪ 'ਤੇ ਡਿਪੈਂਡ ਆ। ਤਾਂ ਕਰਕੇ ਅਸੀਂ ਇਹਨੂੰ ਮਨੋਵਿਗਿਆਨਿਕ ਨਿਯਮ ਕਹਿੰਦੇ ਹਾਂ। ਹੁਣ ਬੱਚੇ, ਜਿਹੜਾ ਅੱਗੇ ਆਪਣਾ ਜਿਹੜੀ ਉਪਭੋਗ ਪ੍ਰਵਿਰਤੀ ਆ ਨਾ ਆਪਣੀ, ਇਹ ਇਹ ਥੋੜ੍ਹੇ ਸਮੇਂ ਦੇ ਵਿੱਚ ਇਹਦੇ ਵਿੱਚ ਬਦਲਾਵ ਨਹੀਂ ਆਉਂਦਾ, ਇਹਦੇ ਵਿੱਚ ਹੌਲੀ ਹੌਲੀ ਬਦਲਾਵ ਆਉਂਦਾ। ਜਿਵੇਂ ਫੋਰ ਐਗਜ਼ਾਮਪਲ ਉਪਭੋਗ ਪ੍ਰਵਿਰਤੀ ਇਹ ਆ ਕਿ ਪਹਿਲਾਂ ਮੇਰੇ ਖਰਚੇ, ਮੇਰੀ ਆਮਦਨ ਘੱਟ ਸੀ, ਤਾਂ ਜਿਹੜੇ ਮੇਰੇ ਖਰਚੇ ਸੀਗੇ ਉਹ ਵੀ ਘੱਟ ਸੀਗੇ, ਮੈਂ ਉਪਭੋਗ ਵੀ ਘੱਟ ਕਰਦੀ ਸੀ। ਮੰਨ ਲਓ ਅੱਜ ਮੇਰੀ ਆਮਦਨ ਵੱਧ ਗਈ, ਤਾਂ ਮੈਂ ਮੇਰੇ ਜਿਹੜੇ ਖਰਚੇ ਨੇ ਉਹ ਹੌਲੀ ਹੌਲੀ ਵਧਣੇ ਸ਼ੁਰੂ ਹੋਣਗੇ, ਇੱਕੋ ਦਮ ਮੇਰੇ ਖਰਚੇ ਨਹੀਂ ਵਧਣਗੇ। ਜਿਵੇਂ ਆਪਾਂ ਇੱਕ ਹੋਰ ਡੇਲੀ ਲਾਈਫ ਦੀ ਐਗਜ਼ਾਮਪਲ ਲੈਂਦੇ ਹਾਂ। ਫੋਰ ਐਗਜ਼ਾਮਪਲ, ਪਹਿਲਾਂ ਮੈਂ ਸਕੂਲ 'ਚ ਪੜ੍ਹਾਉਣ ਲਈ ਕੈਬ 'ਤੇ ਜਾਂ ਸਾਈਕਲ ਜਾਂ ਬੱਸ ਜਾਂਦੀ ਸੀ। ਹੁਣ ਮੇਰੇ ਕੋਲ ਗੱਡੀ ਆ ਗਈ, ਤਾਂ ਮੈਂ ਰੋਜ਼, ਮਤਲਬ ਰੋਜ਼ ਮੈਂ ਆਪਣੀ ਗੱਡੀ ਨੂੰ ਸਕੂਲ ਲੈ ਕੇ ਜਾਣਾ ਪ੍ਰੈਫਰ ਨਹੀਂ ਕਰਾਂਗੀ, ਮੇਰੀ ਹੌਲੀ ਹੌਲੀ ਆਦਤ ਬਣੂਗੀ। ਤਾਂ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਉਪਭੋਗ ਪ੍ਰਵਿਰਤੀ ਹੈ, ਇਹ ਵੀ ਹੌਲੀ ਹੌਲੀ ਬਦਲਾਅ ਦੇ ਵਿੱਚ ਆਉਂਦੀ ਹੈ, ਇੱਕੋ ਦਮ ਬਦਲਾਵ ਦੇ ਵਿੱਚ ਨਹੀਂ ਆਉਂਦੀ। ਜਿਵੇਂ ਨਿਊ ਟੈਕਨੋਲੋਜੀ 'ਚ ਜਿਵੇਂ ਆਪਾਂ ਜਾਂਦੇ ਹਾਂ ਤਾਂ ਆਪਾਂ ਹੌਲੀ ਹੌਲੀ ਜਾਂਦੇ ਹਾਂ, ਇੱਕੋ ਦਮ ਉਹਦੇ ਵਿੱਚ ਫੋਰਵਰਡ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਹੀ ਆਪਣੀ ਉਪਭੋਗ ਪ੍ਰਵਿਰਤੀ ਹੈ, ਠੀਕ ਹੈ ਜੀ। ਉਪਭੋਗ ਪ੍ਰਵਿਰਤੀ ਹਮੇਸ਼ਾ ਡਾਇਰੈਕਟਲੀ ਪ੍ਰਪੋਰਸ਼ਨਲ ਹੁੰਦੀ ਆ ਆਮਦਨ ਦੇ। ਜਿਉਂ-ਜਿਉਂ ਆਪਣੀ ਆਮਦਨ ਵੱਧਦੀ ਜਾਵੇਗੀ, ਤਿਉਂ-ਤਿਉਂ ਆਪਣੇ ਖਰਚੇ, ਆਪਣੇ ਉਪਭੋਗ ਵੀ ਵੱਧਦੇ ਚਲੇ ਜਾਣਗੇ, ਠੀਕ ਹੈ ਜੀ। ਉਪਭੋਗ ਪ੍ਰਵਿਰਤੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਔਸਤ ਉਪਭੋਗ ਪ੍ਰਵਿਰਤੀ, ਇੱਕ ਸੀਮਾਂਤ ਉਪਭੋਗ ਪ੍ਰਵਿਰਤੀ। ਔਸਤ ਉਪਭੋਗ ਪ੍ਰਵਿਰਤੀ ਤੇ ਸੀਮਾਂਤ ਉਪਭੋਗ ਪ੍ਰਵਿਰਤੀ। ਔਸਤ ਉਪਭੋਗ ਪ੍ਰਵਿਰਤੀ ਨੂੰ ਆਪਾਂ ਬੱਚੇ ਏ ਪੀ ਸੀ ਬੋਲਾਂਗੇ ਤੇ ਸੀਮਾਂਤ ਉਪਭੋਗ ਪ੍ਰਵਿਰਤੀ ਨੂੰ ਆਪਾਂ ਐਮ ਪੀ ਸੀ ਬੋਲਾਂਗੇ। ਇਹਦੇ ਵਿੱਚ ਇਹਦਾ ਫਾਰਮੂਲਾ ਹੁੰਦਾਗਾ ਉਪਭੋਗ ਵਟਾ ਆਮਦਨ। ਇਹਦਾ ਫਾਰਮੂਲਾ ਹੁੰਦਾ ਸੀ ਡੈਲਟਾ ਸੀ, ਮਤਲਬ ਚੇਂਜ ਇਹ ਚੇਂਜ ਇਨ ਕੰਜ਼ਿਊਮ ਮਤਲਬ ਕਿ ਉਪਭੋਗ ਵਿੱਚ ਪਰਿਵਰਤਨ ਬਟਾ ਆਪਣਾ ਆਮਦਨ ਵਿੱਚ ਪਰਿਵਰਤਨ, ਠੀਕ ਹੈ ਜੀ। ਹੁਣ ਇਹਦੇ ਜੋ ਨੂਮੈਰੀਕਲ ਨੇ, ਉਹ ਮੋਸਟ ਇੰਪੋਰਟੈਂਟ ਹੁੰਦੇ ਨੇ ਪੇਪਰ ਦੇ ਪੁਆਇੰਟ ਆਫ View ਤੋਂ। ਜੇ ਆਪਾਂ ਦੇਖੀਏ ਤਾਂ A P C ਤੇ M P C ਦੇ ਨੂਮੈਰੀਕਲ ਪੇਪਰ ਦੇ ਵਿੱਚ ਬਹੁਤ ਆਉਂਦੇ ਨੇ, ਤਾਂ ਆਪਾਂ ਉਹ ਨੂਮੈਰੀਕਲ ਕਰਦੇ ਹਾਂ ਜੀ। ਜਿਵੇਂ ਹਨਾ, ਉਦਾਹਰਨ ਦੇ ਤੌਰ ਤੇ ਆਪਾਂ ਆਹ ਦੇਖਦੇ ਹਾਂ ਫਾਰਮੂਲਾ। ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਮੇਰੀ ਕੁੱਲ ਆਮਦਨ ਕਿੰਨੀ ਸੀ ਤੇ ਮੈਨੇ ਉਪਭੋਗ ਕਿੰਨਾ ਕੀਤਾ। ਜਦੋਂ ਦੋਨਾਂ ਚੀਜ਼ਾਂ ਨੂੰ ਆਪਾਂ ਡਿਵਾਈਡ ਕਰਾਂਗੇ, ਉਹਨਾਂ ਦੋਨਾਂ ਚੀਜ਼ਾਂ ਦਾ ਅਨੁਪਾਤ ਕੱਢਾਂਗੇ, ਤਾਂ ਆਪਣੇ ਕੋਲ ਔਸਤ ਉਪਭੋਗ ਪ੍ਰਵਿਰਤੀ ਆਜੂ। ਜਿਵੇਂ ਮੰਨ ਲਓ ਹਨਾ, ਆਪਾਂ ਉਦਾਹਰਨ ਕਰਦੇ ਹਾਂ। ਉਦਾਹਰਨ ਦੇ ਵਜੋਂ ਜੇਕਰ ਸੌ ਕਰੋੜ ਕੁੱਲ ਆਮਦਨ ਆ, ਸੌ ਕਰੋੜ ਕੀ ਆ ਬੱਚੇ? ਕੁੱਲ ਆਮਦਨ ਆ। ਉਹਦੇ ਵਿੱਚੋਂ ਅੱਸੀ ਕਰੋੜ ਰੁਪਏ ਆਪਾਂ ਨੇ ਕੀ ਕਰਤਾ? ਉਪਭੋਗ ਕਰਤਾ। ਤਾਂ ਆਪਾਂ ਨੇ A P C ਕੱਢਣੀ ਆ। A P C ਮਤਲਬ ਔਸਤ ਉਪਭੋਗ ਪ੍ਰਵਿਰਤੀ ਕੱਢਣੀ ਆ। ਤਾਂ ਆਪਾਂ ਕਿਵੇਂ ਕਰਾਂਗੇ ਜੀ? ਕੁੱਲ ਆਮਦਨ ਕਿੰਨੀ ਸੀਗੀ? ਸੌ ਕਰੋੜ। ਉਹਦੇ ਵਿੱਚੋਂ ਬੱਚੇ ਆਪਾਂ ਨੇ ਖਰਚ ਕਿੰਨੇ ਕਰਤੇ? ਅੱਸੀ। ਤਾਂ ਜਦੋਂ ਆਪਾਂ ਇਹਨਾਂ ਨੂੰ ਜ਼ੀਰੋ ਨਾਲ, ਜ਼ੀਰੋ ਕੈਂਸਲ ਆਊਟ ਹੋ ਗਈ ਆਪਣੀ, ਜ਼ੀਰੋ ਨਾਲ ਕੀ ਹੋ ਗਿਆ? ਜ਼ੀਰੋ ਕੱਟ ਗਈ ਤੇ ਆਪਣੇ ਕੋਲ ਕੀ ਰਹਿ ਗਿਆ? ਅੱਠ ਬਟਾ ਦਸ। ਤਾਂ ਜਦੋਂ ਆਪਾਂ ਪੁੱਤ ਇਹਨੂੰ ਸੋਲਵ ਕਰਾਂਗੇ, ਡਿਵਾਈਡ ਕਰਾਂਗੇ, ਦਸ ਤੇ ਅੱਸੀ ਨੂੰ ਡਿਵਾਈਡ ਕਰਾਂਗੇ, ਅੱਠ ਨੂੰ ਸੌਰੀ, ਤਾਂ ਆਪਾਂ ਆਪਣੇ ਲਵੋ ਕੀ ਲਗਾਈ? ਜ਼ੀਰੋ। ਤਾਂ ਜਦੋਂ ਵੀ ਆਪਾਂ ਆਪਣੇ ਲਵੋ ਜ਼ੀਰੋ ਲਗਾਉਂਦੇ ਆ, ਤਾਂ ਆਪਾਂ ਪੁਆਇੰਟ ਲਗਾਉਂਦੇ ਹੁੰਦੇ ਆ, ਤਾਂ ਦਸ ਦੇ ਟੇਬਲ 'ਚ ਅੱਠ ਤੇ ਕੀ ਆਉਂਦਾ? ਅੱਸੀ। ਤਾਂ ਆਪਣਾ ਜਿਹੜਾ ਆਨਸਰ ਆ, ਉਹ ਜ਼ੀਰੋ ਪੁਆਇੰਟ ਅੱਠ ਆ ਗਿਆ। ਤਾਂ ਮਤਲਬ ਕਿ ਅੱਸੀ ਪਰਸੈਂਟ ਉਪਭੋਗ ਉਹਨਾਂ ਨੇ ਕੀਤਾ। ਆਪਾਂ ਨੇ ਉਪਭੋਗ ਪ੍ਰਵਿਰਤੀ ਕੱਢਣੀ ਆ ਵੀ ਕਿਸੇ ਬੰਦੇ ਨੇ ਕਿੰਨਾ ਉਪਭੋਗ ਕੀਤਾ, ਤੇ ਇਹਦੀ ਮਦਦ ਦੇ ਨਾਲ ਆਪਾਂ ਪਤਾ ਕਰ ਸਕਦੇ ਹਾਂ ਵੀ ਕੋਈ ਵਿਅਕਤੀ ਕਿੰਨਾ ਉਪਭੋਗ ਕਰਦਾ ਆਪਦੀ ਕੁੱਲ ਆਮਦਨ ਦੇ ਵਿੱਚੋਂ। ਤਾਂ ਆਪਾਂ ਇਹਦੇ ਫਾਰਮੂਲੇ ਤੋਂ ਵੀ ਆਰਾਮ ਨਾਲ ਲਿਖ ਸਕਦੇ ਹਾਂ। ਜਿਵੇਂ ਜੇ ਆਪਾਂ ਨੇ ਈਜ਼ੀ ਲਾਈਨਸ ਬਣਾਉਣੀਆਂ ਹੋਣ ਤਾਂ ਆਪਾਂ ਕਿਵੇਂ ਬਣਾਵਾਂਗੇ ਵੀ ਜਿਹੜੀ ਆਪਣੀ ਕੁੱਲ, ਏ ਤੋਂ ਭਾਵ ਐਗਰੀਗੇਟ, ਐਗਰੀਗੇਟ ਦਾ ਮਤਲਬ ਹੁੰਦਾ ਕੁੱਲ, ਪੀ ਤੋਂ ਮਤਲਬ ਪ੍ਰੋਪੈਂਸਿਟੀ ਆਪਣਾ ਉਹ ਪ੍ਰਵਿਰਤੀ, ਤੇ ਸੀ ਤੋਂ ਮਤਲਬ ਉਪਭੋਗ। ਤਾਂ ਇਹ ਕਿਹਦੇ ਬਰਾਬਰ ਹੁੰਦੀ ਆ? ਉਪਭੋਗ ਵਟਾ ਆਮਦਨ ਦੇ। ਤਾਂ ਇੱਥੇ ਆਪਾਂ ਇਹਦੇ ਘਟਕ ਵੀ ਦੱਸ ਸਕਦੇ ਹਾਂ ਵੀ ਇੱਥੇ ਸੀ ਤੋਂ ਭਾਵ ਹੈ ਉਪਭੋਗ, ਵੀ ਆਪਾਂ ਕਿੰਨਾ ਖਰਚ ਕਰਦੇ ਹਾਂ, ਵਾਈ ਤੋਂ ਭਾਵ ਹੈ ਆਮਦਨ। ਜਦੋਂ ਆਪਾਂ ਇਹ ਛੋਟੀਆਂ-ਛੋਟੀਆਂ ਟਰਮਸ ਨੂੰ ਐਕਸਪਲੇਨ ਕਰਦੇ ਹਾਂ ਤਾਂ ਇਹ ਸਾਡੇ ਮਤਲਬ ਲੈਂਥ ਵੀ ਵਧਾਉਂਦੀਆਂ ਨੇ ਤੇ ਜਿਹੜੀ ਛੋਟੇ-ਛੋਟੇ ਕਨਸੈਪਟ ਨੇ, ਇਹਨਾਂ ਨੂੰ ਵੀ ਸਾਡਾ ਲਰਨ ਕਰਨ ਦੇ ਵਿੱਚ ਸਾਡੀ ਹੈਲਪ ਕਰਦੀਆਂ ਨੇ। ਤਾਂ ਬੱਚੇ, ਇਸੇ ਤਰ੍ਹਾਂ ਹੀ ਫਿਰ ਆਪਾਂ ਨੇ ਇਹਨੂੰ ਡਰਾਅ ਕੀਤਾ। ਜਿਵੇਂ ਪਹਿਲਾਂ ਆਪਣੀ ਆਮਦਨ ਕਿੰਨੀ ਸੀ? ਦੋ ਸੌ ਕਰੋੜ, ਤੇ ਉਹਦੇ ਵਿੱਚੋਂ ਮੈਨੇ ਇੱਕ ਸੌ ਵੀਹ ਕਰੋੜ ਰੁਪਇਆ ਕੀ ਕਰਤਾ? ਉਪਭੋਗ ਕਰਤਾ, ਖਰਚ ਕਰਤਾ। ਤਾਂ ਆਪਾਂ ਇਹਨਾਂ ਦੋਨਾਂ ਨੂੰ ਕੀ ਕਰ ਦਾਂਗੇ? ਡਿਵਾਈਡ ਡਿਵਾਈਡ ਕਰ ਦਾਂਗੇ ਜੀ, ਠੀਕ ਹੈ। ਫਿਰ ਆਪਾਂ ਬੱਚੇ ਇਹਨਾਂ ਨੂੰ ਜਿਹੜੀ ਨਿਚਲੀ ਰਕਮ ਹੁੰਦੀ ਆ, ਉਹਨੂੰ ਹਮੇਸ਼ਾ ਬਾਹਰੇ, ਉੱਪਰਲੀ ਰਕਮ ਨੂੰ ਅੰਦਰ। ਹੁਣ ਆਪਾਂ ਨੂੰ ਪਤਾ ਵੀ ਆਪਣਾ ਕੀ ਕਹਿੰਦੇ ਹੁੰਦੇ ਨੇ, ਹੁਣ ਆਪਾਂ ਨੂੰ ਪਤਾ ਵੀ ਬਾਰਾਂ ਦੋ ਵੀਹ ਦੇ ਟੇਬਲ ਤੇ ਨਹੀਂ ਆਉਂਦਾ, ਤਾਂ ਆਪਾਂ ਆਪਣੇ ਲਵੋ ਕੀ ਲਗਾ ਲਾਂਗੇ? ਜ਼ੀਰੋ ਲਗਾ ਲਾਂਗੇ, ਠੀਕ ਹੈ ਜੀ।
ਤਾਂ ਜ਼ੀਰੋ ਲਗਾ ਕੇ ਇਹਨੂੰ ਸੋਲਵ ਕਰਾਂਗੇ ਤਾਂ ਜ਼ੀਰੋ ਪੁਆਇੰਟ ਹੋ ਗਿਆ ਅੱਸੀ, ਸੌ, ਇੱਕ ਸੌ ਵੀਹ। ਛੇ ਦੇ ਟੇਬਲ 'ਤੇ ਆਪਣਾ ਕੀ ਆਉਂਦਾ? ਇੱਕ ਸੌ ਵੀਹ ਆਉਂਦਾ। ਵੀਹ ਦੇ ਵਿੱਚ ਛੇ 'ਤੇ ਕੀ ਆਉਂਦਾ? ਇੱਕ ਸੌ ਵੀਹ। ਤਾਂ ਆਪਣਾ ਛੇ ਆ ਗਿਆ। ਇਸ ਤਰ੍ਹਾਂ ਆਪਾਂ ਇਹ ਕੱਢ ਸਕਦੇ ਹਾਂ ਜੀ। ਇੱਦਾਂ ਦੇ ਨੂਮੈਰੀਕਲ ਆਪਾਂ ਨੂੰ ਪੇਪਰ ਦੇ ਵਿੱਚ ਆ ਸਕਦੇ ਨੇ। ਅਗਰ ਆਪਾਂ ਨੇ ਇਸ ਦਾ ਗ੍ਰਾਫ ਬਣਾਉਣਾ ਹੋਵੇ ਤਾਂ ਆਪਾਂ ਗ੍ਰਾਫ ਨੂੰ ਕਿਵੇਂ ਡਰਾ ਕਰਾਂਗੇ ਜੀ? ਜਿਹੜੀ ਆਪਣੀ, ਹਾਂਜੀ, ਗ੍ਰਾਫ ਆਪਾਂ ਨੈਕਸਟ ਪੇਜ ਤੇ ਡਿਸਕਸ ਕਰ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਸੀਮਾਂਤ ਉਪਭੋਗ ਪ੍ਰਵਿਰਤੀ ਦੀ ਗੱਲ ਕਰਾਂਗੇ। ਜਿਹੜੀ ਆਪਣੀ ਸੀਮਾਂਤ ਉਪਭੋਗ ਪ੍ਰਵਿਰਤੀ ਹੁੰਦੀ ਹੈਗੀ ਬੱਚੇ, ਉਹ ਕੀ ਹੁੰਦੀ ਆ? ਉਹਨੂੰ ਆਪਾਂ ਕਾਹਦੇ ਨਾਲ ਡਿਨੋਟ ਕਰਦੇ ਆ? ਐਮ ਪੀ ਸੀ ਨਾਲ। ਐਮ ਤੋਂ ਭਾਵ ਮਾਰਜਨਲ, ਪੀ ਤੋਂ ਭਾਵ ਪ੍ਰੋਪੈਂਸਿਟੀ ਔਰ ਟੂ ਕੰਜ਼ਿਊਮ। ਇਹ ਕੀ ਆ? ਆਮਦਨ ਵਿੱਚ ਹੋਣ ਵਾਲੇ ਪਰਿਵਰਤਨ ਅਤੇ ਉਪਭੋਗ ਵਿੱਚ ਹੋਣ ਵਾਲੇ ਪਰਿਵਰਤਨ। ਫੋਰ ਐਗਜ਼ਾਮਪਲ, ਪਹਿਲਾਂ ਆਪਾਂ ਸਮਝਦੇ ਹਾਂ ਇਹਦਾ ਮਤਲਬ ਕੀ ਆ। ਜਿਵੇਂ ਫੋਰ ਐਗਜ਼ਾਮਪਲ ਨਾ, ਪਹਿਲਾਂ ਮੇਰੀ ਆਮਦਨ ਕਿੰਨੀ ਹੁੰਦੀ ਸੀਗੀ ਮਹੀਨੇ ਦੀ? ਸੱਠ ਹਜ਼ਾਰ ਰੁਪਇਆ ਹੁੰਦਾ ਸੀ ਅਤੇ ਮੈਂ ਆਪਣੇ ਖਰਚੇ ਕਿੰਨੇ ਕਰਦੀ ਸੀਗੀ? ਸੱਠ ਹਜ਼ਾਰ ਦੇ ਵਿੱਚੋਂ ਮੈਂ ਪੰਜਾਹ ਹਜ਼ਾਰ ਰੁਪਏ ਉਪਭੋਗ ਕਰ ਦਿੰਦੀ ਸੀ। ਪਰ ਅੱਜ ਦੇ ਸਮੇਂ 'ਚ ਮੇਰੀ ਕਿੰਨੀ ਹੋ ਗਈ? ਅੱਸੀ ਹਜ਼ਾਰ ਰੁਪਇਆ ਸੈਲਰੀ ਹੋ ਗਈ। ਤਾਂ ਅੱਸੀ ਹਜ਼ਾਰ ਦੇ ਵਿੱਚੋਂ ਹੁਣ ਮੇਰੇ ਉਪਭੋਗ ਕਿੰਨੇ ਹੋ ਗਏ ਜੀ? ਸੱਤਰ ਹਜ਼ਾਰ ਰੁਪਏ ਦੀ। ਤਾਂ ਦੇਖੋ, ਪਹਿਲਾਂ ਮੇਰੀ ਆਮਦਨ ਕਿੰਨੀ ਤੀ? ਸੱਠ, ਹੁਣ ਕਿੰਨੀ ਹੋ ਗਈ? ਅੱਸੀ। ਤਾਂ ਦੋਨਾਂ ਦੇ ਵਿੱਚ ਕਿੰਨੇ ਦਾ ਫਰਕ ਪਿਆ? ਵੀਹ ਹਜ਼ਾਰ ਦਾ। ਤਾਂ ਵੀਹ ਹਜ਼ਾਰ ਆਪਣਾ ਕੀ ਹੋ ਗਿਆ? ਪਰਿਵਰਤਨ ਕਾਹਦਾ? ਆਮਦਨ ਦਾ। ਅਤੇ ਪਹਿਲਾਂ ਮੇਰੇ ਕਿੰਨੇ ਖਰਚੇ ਹੁੰਦੇ ਸੀ? ਪੰਜਾਹ ਹਜ਼ਾਰ ਉਪਭੋਗ ਕਰਦੀ ਸੀ ਅਤੇ ਹੁਣ ਕਿੰਨਾ ਕਰਦੀ ਹਾਂ? ਸੱਤਰ। ਤਾਂ ਪੁੱਤ, ਕਿੰਨੇ ਹਜ਼ਾਰ ਦਾ ਫਰਕ ਪੈ ਗਿਆ? ਵੀਹ ਦਾ। ਤਾਂ ਦੋਨਾਂ ਨੂੰ ਜਦੋਂ ਆਪਾਂ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਕੀ ਆ ਜਾਊਗਾ? ਸੀਮਾਂਤ ਉਪਭੋਗ ਪ੍ਰਵਿਰਤੀ। ਤਾਂ ਇਸੇ ਤਰ੍ਹਾਂ ਹੀ ਆਪਾਂ ਨੂੰ ਇੱਥੇ ਐਗਜ਼ਾਮਪਲ ਦਿੱਤੀ ਹੋਈ ਆ ਵੀ ਆ ਜਿਹੜਾ ਡੈਲਟਾ ਦਾ ਸਾਈਨ ਹੁੰਦਾ ਨਾ, ਇਹ ਡੈਲਟਾ ਦਾ ਸਾਈਨ ਆਪਾਂ ਨੂੰ ਚੇਂਜ ਬਾਰੇ ਦੱਸਦਾ, ਪਰਿਵਰਤਨ ਬਾਰੇ ਦੱਸਦਾ। ਆ ਡੈਲਟਾ ਦਾ ਸਾਈਨ ਆ, ਟਰਾਇੰਗਲ ਜਿਹਾ ਬਣਿਆ ਹੋਇਆ ਨਾ, ਇਹ ਵਾਲਾ। ਆਮਦਨ ਵਿੱਚ ਹੋਣ ਵਾਲੇ ਪਰਿਵਰਤਨ, ਵੀ ਆਪਣੀ ਆਮਦਨ 'ਚ ਕਿੰਨੇ ਪਰਿਵਰਤਨ ਹੋਏ ਨੇ ਅਤੇ ਉਪਭੋਗ ਵਿੱਚ ਕਿੰਨੇ ਪਰਿਵਰਤਨ ਹੋਏ ਨੇ, ਉਹਨਾਂ ਨੂੰ ਜਦੋਂ ਆਪਾਂ ਡਿਵਾਈਡ ਕਰ ਦਿੰਦੇ ਹਾਂ, ਉਹਨਾਂ ਦਾ ਅਨੁਪਾਤ ਕੱਢਦੇ ਹਾਂ, ਉਹਨਾਂ ਨੂੰ ਵੰਡ ਦਿੰਦੇ ਹਾਂ, ਤਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਐਮ ਪੀ ਸੀ ਕਹਿੰਦੇ ਹਾਂ। ਜਿਵੇਂ ਉਦਾਹਰਨ ਦੇ ਤੌਰ 'ਤੇ, ਉਦਾਹਰਨ ਜ਼ਰੂਰ ਲਿਖਣੀ ਆ ਬੱਚੇ। ਅਤੇ ਮੰਨ ਲਓ ਕਿਸੇ ਦੇਸ਼ ਦੀ ਆਮਦਨ ਕਿੰਨੀ ਸੀ? ਇੱਕ ਹਜ਼ਾਰ ਕਰੋੜ ਸੀ। ਕਿੰਨੀ ਸੀ ਜੀ? ਇੱਕ ਹਜ਼ਾਰ ਕਰੋੜ। ਅਤੇ ਫਿਰ ਵੱਧ ਕੇ ਕਿੰਨੀ ਹੋ ਗਈ? ਫਿਰ ਹੋ ਗਈ ਬਾਰਾਂ ਬਾਰਾਂ ਇੱਕ ਇੱਕ ਹਜ਼ਾਰ ਦੋ ਸੌ ਕਰੋੜ ਹੋ ਗਈ, ਹੈ ਨਾ? ਤਾਂ ਹੁਣ ਕਿੰਨੇ ਦਾ ਫਰਕ ਪੈ ਗਿਆ? ਪਹਿਲਾਂ ਆਮਦਨ ਇੱਕ ਹਜ਼ਾਰ ਕਰੋੜ ਸੀ, ਹੁਣ ਕਿੰਨੀ ਹੋ ਗਈ ਜੀ? ਇੱਕ ਹਜ਼ਾਰ ਦੋ ਸੌ। ਤਾਂ ਕਿੰਨਾ ਫਰਕ ਪੈ ਗਿਆ? ਦੋ ਸੌ ਦਾ ਫਰਕ ਪੈ ਗਿਆ, ਦੋ ਸੌ ਵੱਧ ਗਈ ਆਮਦਨ, ਹੈ ਨਾ? ਫਿਰ ਆਪਣਾ ਦੋ ਸੌ ਕੀ ਹੋ ਗਿਆ? ਚੇਂਜ ਇਨ, ਪਰਿਵਰਤਨ ਮਤਲਬ ਆਮਦਨ ਦੇ ਵਿੱਚ।
ਹੁਣ ਪਹਿਲਾਂ ਖਰਚ ਕਿੰਨਾ ਹੁੰਦਾ ਤੇ ਉਪਭੋਗ ਕਿੰਨਾ ਸੀ? ਅੱਠ ਸੌ ਕਰੋੜ। ਪਰ ਹੁਣ ਪੁੱਤ ਜਦੋਂ ਆਮਦਨ ਵੱਧ ਗਈ ਤਾਂ ਉਪਭੋਗ ਵੀ ਵੱਧ ਗਿਆ, ਤਾਂ ਨੌ ਸੌ ਕਰੋੜ ਹੋ ਗਿਆ। ਕਿੰਨਾ ਹੋ ਗਿਆ ਜੀ? ਨੌ ਸੌ ਕਰੋੜ। ਤਾਂ ਕਿੰਨੇ ਦਾ ਪਰਿਵਰਤਨ ਆਇਆ? ਸੌ ਦਾ। ਤਾਂ ਆਪਾਂ ਬੱਚੇ ਇਹਨਾਂ ਨੂੰ ਵੰਡ ਦਾਂਗੇ ਦੋਨਾਂ ਨੂੰ, ਜਿਹੜੇ ਪਰਿਵਰਤਨ ਆਏ ਨੇ ਉਹ ਵੰਡਣੇ ਨੇ ਵੀ ਕਿੰਨੇ ਕਿੰਨੇ ਦਾ। ਤਾਂ ਸੌ ਤੇ ਦੋ ਸੌ ਦਾ ਹੋਇਆ, ਤੇ ਜਦੋਂ ਇਹਨੂੰ ਡਿਵਾਈਡ ਕਰਾਂਗੇ ਤਾਂ ਜ਼ੀਰੋ ਪੁਆਇੰਟ ਫਾਈਵ ਆ ਜਾਊਗਾ ਜੀ, ਆਪਣਾ ਪੰਜਾਹ ਪਰਸੈਂਟ ਆ ਜਾਊਗਾ, ਠੀਕ ਹੈ। ਜਿਵੇਂ ਆਪਾਂ ਨੇ ਇਹਦਾ ਗ੍ਰਾਫ ਬਣਾਉਣਾ, ਇੱਧਰ ਆਪਾਂ ਨੇ ਕੀ ਲਿਖਣੀ ਹੈ ਜੀ? ਇਨਕਮ। ਇਨਕਮ ਭਾਵ ਆਮਦਨ, ਤੇ ਇੱਧਰ ਆਪਾਂ ਕੀ ਲਿਖਾਂਗੇ ਜੀ? ਆਪਣਾ ਉਪਭੋਗ। ਕੀ ਲਿਖਾਂਗੇ? ਉਪਭੋਗ। ਦੇਖੋ, ਜਿਉਂ-ਜਿਉਂ ਆਪਣੀ ਆਮਦਨ ਵੱਧਦੀ ਜਾਂਦੀ ਆ, ਤਿਉਂ-ਤਿਉਂ ਆਪਣਾ ਉਪਭੋਗ ਵੀ ਵੱਧਦਾ ਜਾਂਦਾ। ਇਹ ਦੋਨੇ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ, ਠੀਕ ਹੈ ਜੀ। ਦੇਖੋ, ਇੱਥੇ ਆਪਣਾ ਉਪਭੋਗ, ਆਹ ਪੁਆਇੰਟ ਨੂੰ ਧਿਆਨ ਨਾਲ ਦੇਖੋ। ਇਹ ਪੁਆਇੰਟ ਜ਼ੀਰੋ ਤੋਂ ਕਿਉਂ ਨਹੀਂ ਸਟਾਰਟ ਕੀਤਾ? ਕਿਉਂਕਿ ਉਪਭੋਗ ਕਦੇ ਵੀ ਜ਼ੀਰੋ ਨਹੀਂ ਹੁੰਦਾ, ਉਪਭੋਗ ਹਮੇਸ਼ਾ ਜ਼ੀਰੋ ਤੋਂ ਵੱਧ ਹੀ ਹੁੰਦਾ, ਉਪਭੋਗ ਕਦੇ ਵੀ ਜ਼ੀਰੋ ਨਹੀਂ ਹੋ ਸਕਦਾ, ਠੀਕ ਹੈ ਜੀ। ਬਾਕੀ ਸਾਰੇ ਬੱਚਿਆਂ ਨੇ ਇਹਨਾਂ ਨੂੰ ਈਜ਼ੀਲੀ, ਬਹੁਤ ਈਜ਼ੀ ਐਗਜ਼ਾਮਪਲਸ ਨੇ। ਅਗਰ ਤੁਹਾਨੂੰ ਇਹਦਾ ਥਰੈਟੀਕਲ ਵੀ ਆਉਂਦਾ ਤਾਂ ਤੁਸੀਂ ਇਸ ਤਰ੍ਹਾਂ ਡਾਇਗਰਾਮ ਬਣਾ ਕੇ, ਵਧੀਆ ਚਾਰਟ ਦੇ ਵਿੱਚ ਬਣਾ ਕੇ ਇਹਨੂੰ ਐਕਸਪਲੇਨ ਕਰੋਗੇ। ਤੇ ਇਹਦਾ ਵਕਰ, ਇਹਦਾ ਗ੍ਰਾਫ ਬਹੁਤ ਈਜ਼ੀ ਆ, ਬਹੁਤ ਸੌਖਾ। ਅਗਰ ਚਾਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਰ ਜੇ ਤੁਹਾਨੂੰ ਲੱਗਦਾ ਵੀ ਬਣਾ ਕੇ ਦਿਖਾਈਏ ਤਾਂ ਬਣਾ ਕੇ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ ਜੀ। ਤੇ ਉਸ ਤੋਂ ਬਾਅਦ ਆਹ ਕੁਛ ਐਗਜ਼ਾਮਪਲਸ ਨੇਗੀਆਂ ਆਪਣੀਆਂ, ਜਿਵੇਂ ਆਪਣੀ ਸੀਮਾਂਤ ਉਪਭੋਗ ਪ੍ਰਵਿਰਤੀ ਦੀ ਉਦਾਹਰਨ ਆ ਬੱਚੇ। ਤੇ ਉਸ ਤੋਂ ਬਾਅਦ ਇਹਦੀਆਂ ਹੋਰ ਵੀ ਬਹੁਤ ਉਦਾਹਰਨਾਂ ਨੇਗੀਆਂ ਅੱਗੇ। ਆਹ ਸਾਰੀਆਂ ਆਪਣੀਆਂ ਆਹ ਸਾਰੀਆਂ ਉਦਾਹਰਨਾਂ ਨੇ, ਇਹਨਾਂ ਦੀ ਪ੍ਰੈਕਟਿਸ ਕਰਦੇ ਰਹਿਣਾ ਆਪਾਂ ਨੇ। ਆਹ ਵੀ ਸਾਰੀਆਂ ਆਪਣੀਆਂ ਉਦਾਹਰਨਾਂ ਨੇਗੀਆਂ, ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਨੂਮੈਰੀਕਲ ਜ਼ਰੂਰ ਪੇਪਰ ਦੇ ਵਿੱਚ ਆ ਜਾਂਦਾ ਹੁੰਦਾ, ਠੀਕ ਹੈ ਜੀ। ਉਸ ਤੋਂ ਅੱਗੇ ਆਪਣਾ ਕੀ ਆਉਂਦਾ ਜੀ? ਬਚਤ ਫਲਣ। ਕੀ ਹੈ ਜੀ? ਬਚਤ ਫਲਣ। ਬਚਤ ਫਲਣ ਤੋਂ ਕੀ ਭਾਵ ਹੈ? ਆਮਦਨ ਜਾਂ ਉਪਭੋਗ, ਆਮਦਨ ਜਾਂ ਉਪਭੋਗ ਉਪਭੋਗ ਚੋਂ ਜਿਹੜੀ ਆਪਾਂ ਬਚਤ ਕਰਦੇ ਹਾਂ ਉਹਨੂੰ ਕੀ ਕਹਿੰਦੇ ਨੇ? ਬਚਤ। ਉਹ ਆਪਣਾ ਆਪਣੇ ਬਚਤ ਕੀਤੀ ਜਾਂਦੀ ਹੈ, ਉਸੇ ਨੂੰ ਕੀ ਕਿਹਾ ਜਾਂਦਾ? ਬਚਤ ਫਲਣ। ਬਚਤ ਫਲਣ ਵੀ ਇੱਕ ਮਨੋਵਿਗਿਆਨਿਕ ਪ੍ਰਵਿਰਤੀ ਆ ਕਿ ਕੋਈ ਵਿਅਕਤੀ ਕਿੰਨੀ ਬਚਤ ਕਰੇਗਾ ਜਾਂ ਕਿੰਨੀ ਆਮਦਨ ਆਪਣੀ ਖਰਚ ਕਰੇਗਾ ਜਾਂ ਆਮਦਨ ਦੇ ਵਿੱਚੋਂ ਕਿੰਨੇ ਪੈਸਿਆਂ ਦੀ ਬਚਤ ਕਰੇਗਾ, ਉਹਨੂੰ ਬਚਤ ਫਲਣ ਕਿਹਾ ਜਾਂਦਾ। ਕੁੱਲ ਆਮਦਨ ਦਾ ਜੋ ਭਾਗ ਅਸੀਂ ਨਹੀਂ ਉਪਭੋਗ ਕਰਦੇ, ਖਰਚ ਨਹੀਂ ਕਰਦੇ, ਉਸੇ ਨੂੰ ਕੀ ਕਿਹਾ ਜਾਂਦਾ? ਬਚਤ। ਬਚਤ ਹਮੇਸ਼ਾ ਪੁੱਤ ਉਪਭੋਗ ਦੇ ਕੀ ਹੁੰਦੀ ਆ? ਨਕਾਰਾਤਮਕ ਸੰਬੰਧ ਵਿੱਚ ਹੁੰਦੀ ਆ। ਕਾਹ 'ਚ ਹੁੰਦੀ ਆ ਜੀ? ਨਕਾਰਾਤਮਕ ਸੰਬੰਧ ਵਿੱਚ ਹੁੰਦੀ ਆ। ਹੁਣ ਆਪਾਂ ਸਮਝਾਂਗੇ ਵੀ ਨਕਾਰਾਤਮਕ ਸੰਬੰਧ ਕਿਵੇਂ। ਜਿਵੇਂ ਹੁਣ ਆਹ ਦੇਖੋ ਧਿਆਨ ਨਾਲ, ਠੀਕ ਹੈ। ਜਿਵੇਂ ਹੁਣ ਆਪਾਂ ਨੇ ਕੀ ਕੀਤਾ ਬੱਚੇ? ਆਪਣੀ ਆਮਦਨ ਦਾ ਫਾਰਮੂਲਾ ਪੜਿਆ ਤੀ ਵੀ ਆਮਦਨ ਕਿਹਦੇ ਬਰਾਬਰ ਹੁੰਦੀ ਹੈ? ਉਪਭੋਗ ਪਲੱਸ ਬਚਤ ਦੀ। ਜੇ ਹੁਣ ਆਪਾਂ ਬਚਤ ਦਾ ਫਾਰਮੂਲਾ ਕੱਢਣਾ, ਬਚਤ ਨੂੰ ਆਪਾਂ ਇੱਧਰ ਹੀ ਰੱਖ ਲਾਂਗੇ, ਜਿਹੜਾ ਉਪਭੋਗ ਇੱਧਰ ਪਲੱਸ 'ਚ ਪਿਆ, ਉੱਧਰ ਜਾ ਕੇ ਕਾਹਦਾ ਹੋ ਜਾਊਗਾ ਜੀ? ਨੈਗੇਟਿਵ ਦਾ ਹੋ ਜਾਊਗਾ। ਤੇ ਇਹ ਆਪਣਾ ਕੀ ਹੋ ਗਿਆ ਜੀ? ਬਚਤ ਫਲਨ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਸੇਵਿੰਗ ਫੰਕਸ਼ਨ ਵੀ ਕਹਿ ਦਿੰਨੇ ਆ। ਬਚਤ ਫਲਨ ਦਾ ਆਪਣਾ ਇਹ ਵਾਲਾ ਗ੍ਰਾਫ ਬਣੂਗਾ ਜੀ, ਠੀਕ ਹੈ। ਤੇ ਬਾਕੀ ਅਗਲੇ ਟੌਪਿਕ ਆਪਾਂ ਕਾਹਦੇ ਵਿੱਚ ਕਰਾਂਗੇ? ਅਗਲੇ ਟੌਪਿਕ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ thank you so much.